Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਰਾਤ ਦੇ ਚਾਰ ਪਹਿਰ ਹੁੰਦੇ ਹਨ। ਜ਼ਿੰਦਗੀ ਨੂੰ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਚਾਰ ਹਿੱਸਿਆਂ ਵਿੱਚ ਵੰਡਿਆ ਹੈ। ਸੂਰਜ ਦੇ ਅਸਤ ਹੋਣ ਦੇ ਨਾਲ ਰਾਤ ਦੀ ਸ਼ੁਰੂਆਤ ਹੈ ਅਤੇ ਸੂਰਜ ਦੇ ਉਦੇ ਹੁੰਦਿਆਂ ਹੀ ਰਾਤ ਦਾ ਅੰਤ ਹੋ ਜਾਂਦਾ ਹੈ। ਜੀਵਨ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਰਾਤ ਨਾਲ ਤਸ਼ਬੀਹ ਦਿੱਤੀ ਹੈ। ਪਹਿਲੇ ਪਹਿਲੇ ਰੈਨ ਕੇ ਵਣਜਾਰਿਆ ਮਿੱਤਰਾਂ ਹੁਕਮ ਪਿਆ ਗਰਭਾਸ। ਵਣਜਾਰਾ ਮਿੱਤਰ ਇਸ ਵਾਸਤੇ ਕਿਹਾ ਹੈ ਕਿਉਂਕਿ ਮਨੁੱਖ ਸਵਾਸਾਂ ਦੀ ਪੂੰਜੀ ਲੈ ਕੇ ਆਇਆ ਹੈ ਅਤੇ ਇੱਥੇ ਕੁਝ ਖੱਟਣਾ ਹੈ, ਕੁਝ ਵਿਹਾਜਣਾ ਹੈ। ਵਾਸਤਵਿਕ ਧਨ ਜੀਵਨ ਹੈ, ਵਾਸਤਵਿਕ ਪੂੰਜੀ ਸਵਾਸਾਂ ਦੀ ਪੂੰਜੀ ਹੈ। ਜੇਕਰ ਇਹ ਸਵਾਸਾਂ ਦੀ ਪੂੰਜੀ ਹੀ ਨਹੀਂ ਤਾਂ ਫਿਰ ਮਨੁੱਖ ਕੁਝ ਵੀ ਨਹੀਂ ਕਰ ਸਕਦਾ। ਗੁਰੂ ਨਾਨਕ ਦੇਵ ਪਾਤਸ਼ਾਹ ਫਰਮਾਉਂਦੇ ਹਨ ਕਿ ਐ ਵਣਜਾਰਿਆ ਮਿੱਤਰਾ, ਜ਼ਿੰਦਗੀ ਦੀ ਰਾਤ ਦਾ ਪਹਿਲਾ ਪਹਿਰ ਸ਼ੁਰੂ ਹੋਇਆ ਮਾਤਾ ਦੇ ਗਰਭ ਤੋਂ। ਸਾਡੇ ਦੇਸ਼ ਦੇ ਤਮਾਮ ਰਿਸ਼ੀ ਮੁਨੀਆਂ ਨੇ ਗਰਭ ਕਾਲ ਦੇ ਬੱਚੇ ਨੂੰ ਬ੍ਰਹਮ ਗਿਆਨੀ ਮੰਨਿਆ ਹੈ। ਉਸ ਦਾ ਮਨ ਟਿਕਿਆ ਹੋਇਆ ਹੈ, ਕਿਉਂਕਿ ਗਰਭ ਅੰਦਰ ਮਨ ਨੂੰ ਖਿੰਡਾਉਣ ਦੇ ਕੋਈ ਸਾਧਨ ਨਹੀਂ ਹੁੰਦੇ। ਨਾ ਹੀ ਬੱਚਾ ਵੇਖ ਸਕਦਾ ਹੈ, ਨਾ ਹੀ ਸੁਣ ਸਕਦਾ ਹੈ, ਨਾ ਹੀ ਚੱਖ ਸਕਦਾ ਹੈ, ਨਾ ਸਪਰਸ਼ ਕਰ ਸਕਦਾ ਹੈ। ਇਸੇ ਵਾਸਤੇ ਮਨ ਦੀ ਇਕਾਗਰਤਾ ਬਣੀ ਹੋਈ ਹੈ। ਭਜਨ ਕਰਕੇ, ਤਪ ਕਰਕੇ ਆਖਰ ਮਨੁੱਖ ਕੀ ਲੱਭਦਾ ਹੈ? ਇਕਾਗਰਤਾ ਹੀ ਤਾਂ ਲੱਭਦਾ ਹੈ। ਅਤੇ ਸਾਰਾ ਰਸ ਵੀ ਇਕਾਗਰਤਾ ਵਿੱਚ ਹੀ ਹੈ, ਸਾਰਾ ਆਨੰਦ ਵੀ ਇਕਾਗਰਤਾ ਵਿੱਚ ਹੈ। ਕੀਰਤਨ ਵਿੱਚ ਉਦੋਂ ਹੀ ਆਨੰਦ ਬਣਦਾ ਹੈ ਜਦੋਂ ਮਨ ਇਕਾਗਰ ਹੋ ਜਾਏ। ਨਿਤਨੇਮ ਵਿੱਚ ਵੀ ਉਦੋਂ ਹੀ ਰਸ ਬਣਦਾ ਹੈ ਜਦੋਂ ਮਨ ਟਿਕ ਜਾਏ। ਇਸੇ ਕਰਕੇ ਮਨ ਦੀ ਇਕਾਗਰਤਾ ਬੰਦਾ ਜਪ ਤਪ ਕਰਕੇ ਲੋੜਦਾ ਹੈ ਅਤੇ ਇਹ ਇਕਾਗਰਤਾ ਬੱਚੇ ਨੂੰ ਕੁਦਰਤੀ ਮਿਲੀ ਹੋਈ ਹੈ ਜੋ ਮਾਤਾ ਦੇ ਗਰਭ ਵਿੱਚ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਹਨ ਕਿ ਤੂੰ ਉੱਥੇ ਕੀ ਕਰਦਾ ਸੈਂ? ਤੂੰ ਖਸਮ ਦੇ ਨਾਲ ਜੁੜਿਆ ਹੋਇਆ ਸੀ, ਤੂੰ ਅੱਠੇ ਪਹਿਰ ਪ੍ਰਾਰਥਨਾ ਵਿੱਚ ਸੀ ਅਤੇ ਅੱਠੇ ਪਹਿਰ ਜੋਗੀ ਦੀ ਤਰ੍ਹਾਂ ਪਰਮਾਤਮਾ ਨਾਲ ਜੁੜਿਆ ਹੋਇਆ ਸੀ। ਖਸਮ ਸੇਤੀ ਅਰਦਾਸ ਵਖਾਨੈ ਉਰਧ ਧਿਆਨ ਲਿਵ ਲਾਗਾ। ਭਾਵੇਂ ਇਹ ਮਾਤਾ ਦੇ ਗਰਭ ਵਿੱਚ ਉਲਟਾ ਹੀ ਲਟਕਾ ਹੋਇਆ ਸੀ, ਪਰ ਧਿਆਨ ਇਸ ਦਾ ਸਿੱਧਾ ਸੀ, ਸੁਰਤ ਇਸ ਦੀ ਸਿੱਧੀ ਸੀ। ਉਰਧ ਧਿਆਨ ਲਿਵ ਲਾਗਾ। ਰਾਤ ਦੇ ਪਹਿਲੇ ਪਹਿਰ ਵਿੱਚ ਮਨੁੱਖ ਨੂੰ ਨੀਂਦ ਨਹੀਂ ਆਉਂਦੀ। ਨੀਂਦ ਦੀ ਸ਼ੁਰੂਆਤ ਦੂਸਰੇ ਪਹਿਰ ਤੋਂ ਹੁੰਦੀ ਹੈ। ਤੀਸਰੇ ਪਹਿਰ ਵਿੱਚ ਨੀਂਦ ਬੜੀ ਗੂੜ੍ਹੀ ਹੋ ਜਾਂਦੀ ਹੈ। ਅਕਸਰ ਚੋਰ ਚਕਾਰ ਡਾਕੂ ਜਦ ਕੋਈ ਡਾਕਾ ਜਾਂ ਸੰਨ੍ਹ ਮਾਰਦੇ ਹਨ ਤਾਂ ਤੀਸਰੇ ਪਹਿਰ ਵਿੱਚ ਹੀ ਮਾਰਦੇ ਹਨ। ਬਹੁਤ ਗੂੜ੍ਹੀ ਨੀਂਦਰਾ ਉਸ ਵਕਤ ਹੋ ਜਾਂਦੀ ਹੈ। ਇਸ ਲਈ ਪਹਿਲੇ ਪਹਿਰ ਵਿੱਚ ਮਨੁੱਖ ਦੀ ਚੇਤਨਾ ਪੂਰਨ ਰੂਪ ਵਿੱਚ ਜਾਗੀ ਹੋਈ ਸੀ, ਇਕਾਗਰਤਾ ਮਨ ਦੀ ਬਣੀ ਹੋਈ ਸੀ, ਮਨ ਵਿੱਚ ਕੋਈ ਖਿੰਡਾਓ ਨਹੀਂ ਸੀ ਅਤੇ ਇਸ ਦਾ ਜੀਵਨ ਰੂਪੀ ਰਾਤ ਦਾ ਪਹਿਲਾ ਪਹਿਰ ਮਾਤਾ ਦੇ ਗਰਭ ਵਿੱਚ ਬਤੀਤ ਹੋਇਆ।
ਦੂਜੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ ਵਿਸਰ ਗਿਆ ਧਿਆਨ, ਹੱਥੋਂ ਹੱਥ ਨਚਾਈਏ ਵਣਜਾਰਿਆ ਮਿੱਤਰਾ ਜਿਉ ਜਸਤਾ ਕਰ ਕਾਨ। ਜਨਮ ਹੋਇਆ ਤਾਂ ਜੰਮਦਿਆਂ ਸਾਰ ਹੀ ਇਸ ਦਾ ਧਿਆਨ ਟੁੱਟ ਗਿਆ, ਇਕਾਗਰਤਾ ਭੰਗ ਹੋਈ, ਸਰੀਰ ਨੇ ਕੁਝ ਸਪਰਸ਼ ਕੀਤਾ, ਅੱਖਾਂ ਨੇ ਕੁਝ ਵੇਖਿਆ, ਕੰਨਾਂ ਵਿੱਚ ਕੁਝ ਆਵਾਜ਼ਾਂ ਦੀਆਂ ਧੁਨੀਆਂ ਪਈਆਂ, ਕੁਝ ਸੰਸਾਰ ਦੀਆਂ ਲਹਿਰਾਂ ਟਕਰਾਈਆਂ ਅਤੇ ਇਕਾਗਰਤਾ ਭੰਗ ਹੋ ਗਈ ਅਤੇ ਇਹ ਧਾਹਾਂ ਮਾਰ ਕੇ ਰੋ ਉੱਠਿਆ। ਪੰਛੀਆਂ ਦੇ ਬੱਚੇ ਜਨਮ ਲੈਂਦੇ ਹੀ ਚਹਿਚਹਾਉਂਦੇ ਹਨ, ਪਸ਼ੂਆਂ ਦੇ ਬੱਚੇ ਸੰਸਾਰ ਵਿੱਚ ਆਉਂਦੇ ਹਨ ਖਾਮੋਸ਼ੀ ਦੇ ਨਾਲ। ਇੱਕ ਮਨੁੱਖੀ ਬੱਚਾ ਹੀ ਐਸਾ ਹੈ ਜੋ ਜਗਤ ਦੇ ਉੱਤੇ ਰੋਂਦਿਆਂ ਹੋਇਆਂ ਆਉਂਦਾ ਹੈ। ਇਸ ਸਬੰਧ ਵਿੱਚ ਵੈਦ ਅਤੇ ਹਕੀਮ ਇੱਕ ਦਫਾ ਗੁਰਦੁਆਰ ਦੇ ਮਹਾਨ ਦਾਰਸ਼ਨਿਕ ਸੰਤ ਭਾਈ ਗੁਰਦਾਸ ਜੀ ਪਾਸ ਇਕੱਠੇ ਹੋਏ ਅਤੇ ਕਹਿਣ ਲੱਗੇ, ਅਸੀਂ ਵੇਖ ਕੇ ਹੈਰਾਨ ਹਾਂ ਕਿ ਜੰਮਦੇ ਹੋਏ ਬੱਚੇ ਨੂੰ ਕੋਈ ਭੁੱਖ ਨਹੀਂ, ਕੋਈ ਰੋਗ ਵੀ ਨਹੀਂ, ਦੁੱਖ ਵੀ ਨਹੀਂ, ਤਾਂ ਇਸ ਦੇ ਰੋਣ ਦਾ ਕੀ ਕਾਰਨ ਹੈ? ਇਹ ਰੋਂਦਾ ਕਿਉਂ ਹੈ? ਤਾਂ ਭਾਈ ਸਾਹਿਬ ਨੇ ਦੱਸਿਆ, ਰੋਵੈ ਰਤਨ ਗਵਾਇ ਕੈ, ਮਾਇਆ ਮੋਹ ਅਨੇਰ ਗੁਬਾਰਾ, ਉਹ ਰੋਵੈ ਦੁੱਖ ਆਪਣਾ, ਹੱਸ ਹੱਸ ਗਾਵੈ ਸਭ ਪਰਵਾਰਾ। ਇਸ ਦਾ ਇੱਕ ਰਤਨ ਗਵਾ ਚੁੱਕਿਆ ਹੈ, ਜਿਸ ਕਾਰਨ ਇਹ ਰੋ ਰਿਹਾ ਹੈ। ਇਸ ਦੇ ਕੋਲ ਇੱਕ ਰਤਨ ਸੀ, ਉਹ ਕੀ? ਮਨ ਦੀ ਇਕਾਗਰਤਾ, ਮਨ ਦਾ ਟਿਕਾਓ, ਟਿਕੀ ਹੋਈ ਸੁਰਤ। ਉਹ ਰਤਨ ਇਹ ਗਵਾ ਬੈਠਾ ਹੈ ਅਤੇ ਇਕਾਗਰਤਾ ਇਸ ਦੀ ਭੰਗ ਹੋ ਗਈ ਹੈ। ਜੰਮਦਿਆਂ ਸਾਰ ਹੀ ਇਸ ਦੀ ਲਿਵ ਟੁੱਟ ਗਈ, ਸੁਰਤ ਟੁੱਟ ਗਈ ਅਤੇ ਸੰਸਾਰ ਵਿੱਚ ਮਨ ਖਿੰਡ ਗਿਆ, ਧਾਹਾਂ ਮਾਰ ਕੇ ਰੋ ਉੱਠਿਆ, ਕਿਉਂਕਿ ਇਕਾਗਰਤਾ ਦਾ ਸੁੱਖ ਇਹ ਮਾਣ ਚੁੱਕਿਆ ਸੀ। ਸਾਰੀ ਜ਼ਿੰਦਗੀ ਮਨੁੱਖ ਇਕਾਗਰਤਾ ਹੀ ਲੱਭਦਾ ਹੈ, ਜਪ ਕਰਕੇ, ਤਪ ਕਰਕੇ, ਬੰਦਗੀ ਕਰਕੇ, ਅਤੇ ਇਕਾਗਰਤਾ ਦੀ ਇਹ ਜਿਹੜੀ ਤਲਾਸ਼ ਹੈ, ਇਸ ਤੋਂ ਇੱਕ ਗੱਲ ਤਾਂ ਸਪਸ਼ਟ ਹੈ ਕਿ ਮਨੁੱਖ ਦੀ ਚੇਤਨਾ ਦੇ ਅੰਦਰ ਇਕਾਗਰਤਾ ਦਾ ਕੋਈ ਰਸ ਮੌਜੂਦ ਹੈ, ਉਸ ਦਾ ਅਨੁਭਵ ਮੌਜੂਦ ਹੈ। ਜਦ ਸੰਸਾਰ ਵਿੱਚ ਕੋਈ ਧਾਰਮਿਕ ਮੰਦਰ ਨਹੀਂ ਸੀ, ਕੋਈ ਧਾਰਮਿਕ ਉਪਦੇਸ਼ਕ ਨਹੀਂ ਸੀ, ਕੋਈ ਧਾਰਮਿਕ ਗ੍ਰੰਥ ਨਹੀਂ ਸੀ, ਅਤੇ ਸਭ ਤੋਂ ਪਹਿਲੇ ਜਿਸ ਮਨੁੱਖ ਦੇ ਅੰਦਰ ਪ੍ਰਭੂ ਮਿਲਣ ਦੀ ਪਿਆਸ ਪੈਦਾ ਹੋਈ ਹੋਵੇਗੀ, ਉਹ ਕਿਸ ਤਰ੍ਹਾਂ ਹੋਈ ਹੋਵੇਗੀ? ਕਿਉਂਕਿ ਇਕਾਗਰਤਾ ਮਾਤਾ ਦੇ ਗਰਭ ਵਿੱਚ ਇਸ ਦੇ ਕੋਲ ਸੀ, ਉਸ ਦਾ ਇਹ ਰਸ ਮਾਣ ਚੁੱਕਿਆ ਹੈ। ਭਾਈ ਸਾਹਿਬ ਕਹਿੰਦੇ ਹਨ, ਜਨਮ ਲੈਂਦਿਆਂ ਹੀ ਇਸ ਦੀ ਲਿਵ ਟੁੱਟੀ, ਇਕਾਗਰਤਾ ਭੰਗ ਹੋਈ। ਉਹ ਰੋਵੈ ਦੁੱਖ ਆਪਣਾ, ਹੱਸ ਹੱਸ ਗਾਵੈ ਸਭ ਪਰਿਵਾਰਾ। ਉਹ ਬੱਚਾ ਆਪਣਾ ਦੁੱਖ ਰੋ ਰਿਹਾ ਹੈ ਅਤੇ ਪਰਿਵਾਰ ਵਿੱਚ ਵਧਾਈਆਂ ਚੱਲਦੀਆਂ ਹਨ, ਲੱਡੂ ਵੰਡੇ ਜਾ ਰਹੇ ਹਨ, ਮੁੰਡੇ ਦਾ ਜਨਮ ਹੋਇਆ ਹੈ। ਪਰ ਭਾਈ ਸਾਹਿਬ ਇੰਜ ਕਹਿੰਦੇ ਹਨ ਕਿ ਉਸ ਰੋਂਦੇ ਹੋਏ ਬੱਚੇ ਨੂੰ ਤਾਂ ਪੁੱਛੋ, ਉਸ ਦੇ ਦੁੱਖ ਦਾ ਮੂਲ ਕੀ ਹੈ? ਲਿਵ ਟੁੱਟ ਗਈ ਹੈ, ਧਿਆਨ ਭੰਗ ਹੋ ਗਿਆ ਹੈ, ਇਕਾਗਰਤਾ ਨਸ਼ਟ ਹੋ ਗਈ ਹੈ। ਇਸੇ ਤਰ੍ਹਾਂ ਹੀ ਜੀਵਨ ਵਿੱਚ ਸਹਿਜੇ ਸਹਿਜੇ ਹੋਰ ਰੋਣੇ ਪੈਦਾ ਹੋ ਜਾਂਦੇ ਹਨ। ਪਹਿਲੇ ਪਿਆਰ ਲਗਾ ਥਨ ਦੁੱਧ, ਦੂਜਾ ਮਾਏ ਬਾਪ ਕੀ ਸੁਧ। ਸਭ ਤੋਂ ਪਹਿਲੀ ਦਫਾ ਤਾਂ ਰੋਇਆ ਸੀ ਜਦ ਇਕਾਗਰਤਾ ਭੰਗ ਹੋ ਗਈ ਸੀ। ਇਕਾਗਰਤਾ ਚਾਹੁੰਦਾ, ਟਿਕਾਓ ਚਾਹੁੰਦਾ ਹੈ।
ਉਸ ਰਤਨ ਨੂੰ ਚਾਹੁੰਦਾ ਹੈ। ਪਰ ਹੁਣ ਰੋਇਆ ਦੁੱਧ ਵਾਸਤੇ, ਮਾਂ ਵਾਸਤੇ, ਫਿਰ ਖਿਡੌਣਿਆਂ ਵਾਸਤੇ ਰੋਇਆ, ਖੇਡਾਂ ਵਾਸਤੇ ਰੋਇਆ, ਹੋਰ ਵੱਡਾ ਹੋਇਆ ਤਾਂ ਕੰਮ ਧੰਦਿਆਂ ਵਾਸਤੇ ਰੋਇਆ, ਤਾਲੀਮ ਵਾਸਤੇ ਰੋਇਆ, ਵਿਆਹ ਵਾਸਤੇ ਰੋਇਆ। ਫਿਰ ਇਸ ਦੇ ਬੱਚੇ ਹੋਏ, ਬੱਚਿਆਂ ਦੇ ਰੋਣੇ ਵੱਧ ਗਏ। ਇਤਨੇ ਰੋਣੇ ਇਕੱਠੇ ਹੋ ਗਏ ਕਿ ਸਭ ਤੋਂ ਪਹਿਲੀ ਦਫਾ ਜਿਹੜਾ ਇਹ ਰੋਇਆ ਸੀ, ਉਹ ਰੋਣਾ ਦਬ ਕੇ ਹੀ ਰਹਿ ਗਿਆ। ਮਨੁੱਖ ਇਸ ਵਾਸਤੇ ਹੀ ਸਤਸੰਗ ਵਿੱਚ ਆਉਂਦਾ ਹੈ ਕਿ ਸੰਸਾਰ ਦੇ ਇਹ ਸਾਰੇ ਰੋਣੇ ਇੱਕ ਪਾਸੇ ਕਰਕੇ ਉਸ ਪਹਿਲੇ ਰੋਣੇ ਨੂੰ ਨਵੇਂ ਸਿਰਿਓਂ ਸੁਰਜੀਤ ਕਰੇ, ਜੋ ਜ਼ਿੰਦਗੀ ਵਿੱਚ ਜਨਮ ਲੈਂਦਿਆਂ ਪਹਿਲੀ ਦਫਾ ਰੋਇਆ ਸੀ। ਉਹ ਰੋਣਾ ਬੜਾ ਅਜੀਮ ਹੈ, ਬੜਾ ਮਹਾਨ ਹੈ, ਕਦੀ ਕਦਾਈ ਕਿਸੇ ਦੀ ਝੋਲੀ ਵਿੱਚ ਪੈਂਦਾ ਹੈ। ਤੀਜੇ ਪਹਿਰੇ ਰੈਨ ਕੇ ਵਣਜਾਰਿਆ ਮਿੱਤਰਾ, ਤਨ ਜੋਬਨ ਸਿਉ ਚਿੱਤ, ਹਰ ਕਾ ਨਾਮ ਨਾ ਚੇਤਹੀ ਵਣਜਾਰਿਆ ਮਿੱਤਰਾ, ਬਦਾ ਛੁਟਹਿ ਜਿਤ। ਜਵਾਨ ਹੋ ਗਿਆ। ਜੀਵਨ ਰੂਪੀ ਰਾਤ ਦਾ ਇਹ ਤੀਜਾ ਪਹਿਰ ਹੈ। ਸਾਰੀ ਚੇਤਨਾ ਤਨ ਅਤੇ ਜੋਬਨ ਦੇ ਆਲੇ ਦੁਆਲੇ ਹੀ ਪਰਿਕਰਮਾ ਕਰਦੀ ਹੈ। ਜ਼ਿੰਦਗੀ ਦਾ ਮਨੋਰਥ ਤਨ ਅਤੇ ਜੋਬਨ ਹੈ, ਹੋਰ ਕੁਝ ਨਹੀਂ। ਤਨ ਅਤੇ ਜੋਬਨ ਦੀ ਸੇਜਾ ਦੇ ਉੱਤੇ ਗੂੜ੍ਹਾ ਸੁੱਤਾ ਹੋਇਆ ਹੈ, ਕੁਝ ਵੀ ਖਬਰ ਨਹੀਂ, ਕੁਝ ਵੀ ਬੋਧ ਨਹੀਂ। ਅਤੇ ਇੱਥੇ ਆ ਕੇ ਕਈ ਕਹਿ ਦਿੰਦੇ ਹਨ, ਕਿਸੇ ਨੌਜਵਾਨ ਮਨੁੱਖ ਨੂੰ ਕਰਮ ਧਰਮ ਦੀ ਦੀਕਸ਼ਾ ਦੇਣੀ ਬੜੀ ਔਖੀ ਗੱਲ ਹੈ। ਜਵਾਨੀ ਇਸ ਤਰ੍ਹਾਂ ਸਮਝੋ ਜਿਵੇਂ ਦਰਿਆ ਹੜ੍ਹ ਤੇ ਆਇਆ ਹੋਵੇ। ਜੇ ਕਦੀ ਦਰਿਆ ਹੜ੍ਹ ਆਇਆ ਹੋਵੇ ਤਾਂ ਬੇੜੀ ਠੇਲਣੀ ਬੜੀ ਔਖੀ ਹੋ ਜਾਂਦੀ ਹੈ, ਨੌਕਾ ਪਾਰ ਕਰਨੀ ਬੜੀ ਔਖੀ ਹੈ। ਈਰਾਨ ਦਾ ਪ੍ਰਸਿੱਧ ਸੰਤ ਇਸ ਬਾਰੇ ਕਹਿੰਦਾ ਹੈ, ਦਰ ਜਵਾਨੀ ਤੋਬਾ ਕਰਦਨ ਸ਼ੇਵਾ ਏ ਪੈਗੰਬਰੀ ਸਤ। ਕੋਈ ਮਨੁੱਖ ਜਵਾਨੀ ਵਿੱਚ ਗੁਨਾਹਾਂ ਤੋਂ ਤੋਬਾ ਕਰੇ, ਉਸ ਦੀ ਸੀਰਤ ਪੈਗੰਬਰਾਂ ਵਾਲੀ ਹੈ। ਉਹ ਤਾਂ ਪੈਗੰਬਰ ਹੈ, ਉਹ ਤਾਂ ਪੂਰਨ ਅਵਤਾਰੀ ਪੁਰਸ਼ ਹੈ, ਉਹੀ ਹੀ ਤਾਂ ਪੂਰਨ ਸੰਤ ਹੈ ਜੋ ਜਵਾਨੀ ਵਿੱਚ ਗੁਨਾਹਾਂ ਤੋਂ ਤੋਬਾ ਕਰ ਜਾਵੇ। ਮਨੁੱਖ ਦੀ ਜ਼ਿੰਦਗੀ ਦੀ ਰਾਤ ਦਾ ਤੀਸਰਾ ਪਹਿਰ ਤਨ ਅਤੇ ਜੋਬਨ ਦੀ ਚਿਤਵਨੀ ਵਿੱਚ ਕੁੱਪ ਨਿੰਦਰਾ ਵਿੱਚ ਲੰਘ ਗਿਆ। ਜੀਵਨ ਰੂਪੀ ਰਾਤ ਦਾ ਚੌਥਾ ਪਹਿਰ ਆਇਆ। ਚੌਥੇ ਪਹਿਰੇ ਵਿੱਚ ਪੋਹ ਫੁੱਟਦੀ ਹੈ। ਕੇਸਾਂ ਦੀ ਸਫੇਦੀ, ਵਾਲਾਂ ਦਾ ਚਿੱਟਾ ਹੋਣਾ, ਇਹ ਪੋਹ ਦਾ ਫੁੱਟਣਾ ਹੈ। ਇਹ ਰਾਤ ਦੀ ਸਫੇਦੀ ਇਸ ਗੱਲ ਦਾ ਸਬੂਤ ਹੈ ਕਿ ਰਾਤ ਦਾ ਅੰਤ ਹੋਣ ਲੱਗਾ ਹੈ, ਰਾਤ ਜਾਣ ਲੱਗੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਚੌਥੇ ਪਹਿਰੇ ਰੈਨ ਕੇ ਵਣਜਾਰਿਆ ਮਿੱਤਰਾ, ਲਾਵੀ ਆਇਆ ਖੇਤ, ਜਾਜਮ ਪਕੜ ਚਲਾਇਆ ਵਣਜਾਰਿਆ ਮਿੱਤਰਾ, ਕਿਸੇ ਨਾ ਮਿਲਿਆ ਭੇਤ। ਜ਼ਿੰਦਗੀ ਦੀ ਖੇਤੀ ਪੱਕ ਗਈ, ਵੱਢਣ ਵਾਸਤੇ ਲਾਵੀ ਆ ਗਿਆ। ਜੀਵਨ ਦੀ ਰਾਤ ਦਾ ਅੰਤ ਹੋਣ ਲੱਗਾ, ਕਿਉਂਕਿ ਮੌਤ ਰੂਪੀ ਸੂਰਜ ਚੜ੍ਹਨ ਲੱਗਾ ਹੈ, ਪੋਹ ਫੁੱਟਣ ਲੱਗੀ ਹੈ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਸ ਦੇ ਅੱਗੇ ਕੀ ਹੋਇਆ, ਕਿਉਂਕਿ ਘਰ ਵਿੱਚ ਤਾਂ ਝੂਠਾ ਰੁਦਨ ਸ਼ੁਰੂ ਹੋ ਗਿਆ, ਰੋਣਾ ਪਿੱਟਣਾ ਸ਼ੁਰੂ ਹੋ ਗਿਆ, ਪਰ ਉਹ ਅੱਗੇ ਕਿੱਥੇ ਚਲਾ ਗਿਆ, ਇਹ ਕਿਸੇ ਨੂੰ ਖਬਰ ਨਹੀਂ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਸਾਈ ਵਸਤ ਪ੍ਰਾਪਤ ਹੋਈ ਜਿਸ ਸਿਉ ਲਾਇਆ ਹੇਤ, ਕਹੋ ਨਾਨਕ ਪ੍ਰਾਨੀ ਚੌਥੇ ਪਹਿਰੈ ਲਾਵੀ ਲੁਣਿਆ ਖੇਤ। ਉਹੀ ਚੀਜ਼ ਇਸ ਨੂੰ ਅੱਗੇ ਮਿਲੀ ਜਿਸ ਦੀ ਚਿਤਵਨੀ ਇਹ ਜ਼ਿੰਦਗੀ ਭਰ ਕਰਦਾ ਰਿਹਾ, ਜਿਸ ਦੀ ਯਾਦ ਵਿੱਚ ਇਹ ਹਮੇਸ਼ਾ ਰਿਹਾ। ਅਤੇ ਉਹ ਕਿਹੜੀ ਚੀਜ਼ ਸੀ? ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਸਾਨ ਦੇ ਮੌਤ ਦੇ ਵਕਤ ਉਹੀ ਚਿੰਤਨ ਸਾਹਮਣੇ ਆਉਂਦਾ ਹੈ ਜਿਸ ਦਾ ਇਹ ਚਿੰਤਨ ਸਾਰੀ ਜ਼ਿੰਦਗੀ ਕਰਦਾ ਹੈ। ਸਾਰਾ ਜੀਵਨ ਜੇਕਰ ਧਨ ਦੇ ਚਿੰਤਨ ਵਿੱਚ ਬਤੀਤ ਕੀਤਾ ਹੈ ਤਾਂ ਮਰਦਿਆਂ ਹੋਇਆਂ ਧਨ ਚੇਤੇ ਆਏਗਾ। ਇਹ ਗੱਲ ਵੱਖਰੀ ਹੈ ਕਿ ਆਲੇ ਦੁਆਲੇ ਰਿਸ਼ਤੇਦਾਰ ਖੜੇ ਹੋਵਣ ਅਤੇ ਉਹ ਆਖਣ ਕਿ ਰਾਮ ਰਾਮ ਆਖੋ, ਵਾਹਿਗੁਰੂ ਵਾਹਿਗੁਰੂ ਆਖੋ, ਪਰ ਉਹ ਵਾਹਿਗੁਰੂ ਨਹੀਂ ਕਹਿ ਸਕੇਗਾ, ਰਾਮ ਨਹੀਂ ਕਹਿ ਸਕੇਗਾ, ਕਿਉਂਕਿ ਜੀਵਨ ਭਰ ਜਿਸ ਦੇ ਚਿੰਤਨ ਵਿੱਚ ਜੋ ਰਿਹਾ ਹੈ, ਮਰਨ ਲੱਗਿਆਂ ਉਸ ਦਾ ਹੀ ਚਿੰਤਨ ਚੱਲੇਗਾ, ਉਸੇ ਦੀ ਹੀ ਯਾਦ ਚੱਲੇਗੀ। ਅਤੇ ਮਰਨ ਲੱਗਿਆਂ ਧਨ ਦਾ ਚਿੰਤਨ ਚੱਲਿਆ ਹੈ ਤਾਂ ਮਨੁੱਖ ਕਿੱਥੇ ਜਾਏਗਾ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਇਹ ਫੈਸਲਾ ਹੈ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿਜੇ ਮਰੈ, ਸਰਪ ਜੋਨ ਵਲ ਵਲ ਉਤਰੈ। ਅੰਤਮ ਸਮੇਂ ਮਰਦਿਆਂ ਹੋਇਆਂ ਜਿਸ ਨੂੰ ਵਾਰ-ਵਾਰ ਧਨ ਚੇਤੇ ਆ ਰਿਹਾ ਹੈ, ਜਿਹੜਾ ਛੋੜ ਕੇ ਜਾ ਰਿਹਾ ਹੈ, ਐਸਾ ਮਨੁੱਖ ਅਗਲਾ ਜਨਮ ਸਰਪ ਦਾ ਪ੍ਰਾਪਤ ਕਰੇਗਾ। ਅੰਤ ਕਾਲ ਜੋ ਲੜਕੈ ਸਿਮਰੈ, ਐਸੀ ਚਿੰਤਾ ਮਹਿਜੇ ਮਰੈ, ਸੂਕਰ ਜੋਨ ਵਲ ਵਲ ਉਤਰੈ। ਅਤੇ ਅੰਤਿਮ ਸਮੇਂ ਜੇਕਰ ਪੁੱਤਰਾਂ ਦੀ ਯਾਦ ਵਿੱਚ ਜੋ ਮਰ ਗਿਆ, ਗੁਰੂ ਗ੍ਰੰਥ ਸਾਹਿਬ ਜੀ ਦਾ ਫੈਸਲਾ ਹੈ, ਇਸ ਦਾ ਅਗਲਾ ਜਨਮ ਸੂਰ ਦਾ ਹੋਵੇਗਾ, ਕਿਉਂਕਿ ਇੱਕ ਸੂਰਨੀ ਦੇ 18-20 ਬੱਚੇ ਹੋ ਜਾਂਦੇ ਹਨ। ਕੁਦਰਤ ਵੀ ਕਹਿੰਦੀ ਹੈ, ਜਿਤਨੀ ਮਮਤਾ ਕਰਨੀ ਹੈ ਹੁਣ ਕਰ ਲੈ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿਜੇ ਮਰੈ, ਪ੍ਰੇਤ ਜੋਨ ਵਲ ਵਲ ਉਤਰੈ। ਪਰ ਜੇ ਜੀਵਨ ਮਕਾਨ ਦੀ ਚਿਤਵਨੀ ਵਿੱਚ ਬਤੀਤ ਹੋਇਆ ਹੈ ਤਾਂ ਮਰਨ ਲੱਗਿਆ ਮਕਾਨ ਚੇਤੇ ਆਏਗਾ, ਅਤੇ ਜੇ ਮਰਨ ਲੱਗਿਆ ਮਕਾਨ ਚੇਤੇ ਆਇਆ ਤਾਂ ਸਾਹਿਬ ਕਹਿੰਦੇ ਹਨ, ਇਸ ਦਾ ਅੰਤ ਕੀ ਹੋਵੇਗਾ? ਇਹ ਪ੍ਰੇਤ ਬਣੇਗਾ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿਜੇ ਮਰੈ, ਪ੍ਰੇਤ ਜੋਨ ਵਲ ਵਲ ਉਤਰੈ। ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿਜੇ ਮਰੈ, ਬਦਿ ਲੋਚਨ ਤੇ ਨਰ ਮੁਕਤਾ, ਪਿਤੰਬਰ ਵਾਕੇ ਹਿਰਦੈ ਬਸੈ। ਅੰਤਮ ਸਮੇਂ ਜੇਕਰ ਨਰਾਇਣ ਚੇਤੇ ਆਵੇ ਤਾਂ ਕਿਸ ਨੂੰ ਨਰਾਇਣ ਚੇਤੇ ਆਵੇਗਾ? ਜਿਸ ਨੂੰ ਜੀਵਨ ਭਰ ਨਾਰਾਇਣ ਚੇਤੇ ਆਇਆ ਹੈ, ਜਿਸ ਨੇ ਸਾਰੀ ਜ਼ਿੰਦਗੀ ਨਰਾਇਣ ਦਾ ਚਿੰਤਨ ਕੀਤਾ ਹੈ। ਅੰਤਮ ਸਮੇਂ ਨਰਾਇਣ ਦੀ ਯਾਦ ਆਵੇਗੀ, ਰਸਨਾ ਤੇ ਨਰਾਇਣ ਦੇ ਬੋਲ ਆਉਣਗੇ ਅਤੇ ਜਿਉਂ ਹੀ ਰਸਨਾ ਉੱਤੇ ਨਰਾਇਣ ਦੇ ਬੋਲ ਆਏ, ਐਸਾ ਮਨੁੱਖ ਨਰਾਇਣ ਵਿੱਚ ਇਸ ਤਰ੍ਹਾਂ ਸਮਾ ਜਾਏਗਾ ਜਿਸ ਤਰ੍ਹਾਂ ਬੂੰਦ ਸਾਗਰ ਵਿੱਚ ਸਮਾ ਜਾਂਦੀ ਹੈ।
ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹਨਾਂ ਚਾਰ ਪਹਿਰਾਂ ਵਿੱਚ ਇਹ ਅੰਕਿਤ ਕੀਤਾ ਹੈ ਕਿ ਮਨੁੱਖ ਪਰਮਾਤਮਾ ਤੱਕ ਪਹੁੰਚ ਸਕੇ, ਈਸ਼ਵਰ ਤੱਕ ਪਹੁੰਚ ਸਕੇ। ਮਨੁੱਖ ਨੂੰ ਬੋਧ ਕਰਾਇਆ ਹੈ ਕਿ ਤੂੰ ਕੀ ਹੈ ਅਤੇ ਆਇਆ ਕਿੱਥੋਂ ਹੈ, ਹੁਣ ਕਿੱਥੇ ਖੜਾ ਹੈ ਅਤੇ ਜਾਣਾ ਕਿੱਥੇ ਹੈ ਅਤੇ ਜਾ ਕਿੱਥੇ ਰਿਹਾ ਹੈ। ਇਹ ਸਭ ਕੁਝ ਦੀ ਚੇਤਾਵਨੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਮਨੁੱਖ ਦੇ ਸਾਹਮਣੇ ਰੱਖੀ ਹੈ ਤਾਂ ਕਿ ਮਨੁੱਖ ਨਾ ਭਟਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।